ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਇੱਕ ਜੂਨ ਨੂੰ ਹੋਣ ਜਾ ਰਹੀਆਂ, ਉਹਨਾਂ ਵਾਸਤੇ ਜਿਹੜਾ ਹੈਗਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਐਨਵਾਇਰਮੈਂਟ ਨੂੰ ਮੁੱਖ ਮੁੱਦਾ ਬਣਾਉਣ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਮੁੱਕ ਰਿਹਾ, ਪਾਣੀ ਸੁੱਕ ਰਿਹਾ, ਪਾਣੀ ਦੀ ਬਹੁਤ ਵੱਡੀ ਦਿੱਕਤ ਆ। ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਆਈਆਂ ਜਿਨ੍ਹਾਂ ਨੇ ਵਿੱਚ ਇਹ ਦਰਸਾਇਆ ਕਿ ਜੇਕਰ ਜਿਹੜਾ ਹੈ ਪਾਣੀ ਨੂੰ ਨਾ ਸੰਭਾਲਿਆ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਇਹ ਕ੍ਰਿਟੀਕਲ ਜ਼ੋਨ ਏਰੀਏ ਦੇ ਵਿੱਚ ਹੈ। ਜਿਹੜੀ ਗਲੋਬਲ ਵਾਰਮਿੰਗ ਹੈ ਉਹਦਾ ਅਸਰ ਪੂਰੇ ਭਾਰਤ ਵਿੱਚ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕਾ, ਜਿਹਦੇ ਵਿੱਚ ਨੌਂ ਜ਼ਿਲ੍ਹੇ ਪੰਜਾਬ ਦੇ, ਗਿਆਰਾਂ ਜ਼ਿਲ੍ਹੇ ਹਰਿਆਣਾ ਦੇ, ਅੱਠ ਜ਼ਿਲ੍ਹੇ ਹਿਮਾਚਲ ਦੇ। ਸੋ ਉਹਦੇ ਵਾਸਤੇ ਕਿ ਜਿਹੜੀਆਂ ਚੌਵੀ ਦੀਆਂ ਇਲੈਕਸ਼ਨਾਂ ਆ ਰਹੀਆਂ, ਇਹਦੇ ਵਿੱਚ ਇੱਕ ਤਾਂ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵੋਟ ਪਾਓ। ਦੂਸਰਾ, ਜਿਹੜੇ ਵੀ ਪੋਲੀਟੀਕਲ ਪਾਰਟੀਆਂ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਐਨਵਾਇਰਮੈਂਟ ਨੂੰ ਮੁੱਖ ਮੁੱਦਾ ਬਣਾਉਣ, ਥਾਂ ਦੇਣ, ਤੇ ਜਿਹੜੇ ਕੈਂਡੀਡੇਟ ਸਾਡੇ ਕੋਲ ਵੋਟਾਂ ਲੈਣ ਆਉਂਦੇ ਆ, ਜਿਹੜੀ ਵੀ ਪਾਰਟੀ, ਉਹਦੇ ਕੋਲ ਘੱਟੋ ਘੱਟ ਮੰਗ ਕਰੋ ਕਿ ਸਾਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਸਾਡਾ ਫੰਡਾਮੈਂਟਲ ਰਾਈਟ ਹੈ, ਸਾਨੂੰ ਮਿਲਣਾ ਚਾਹੀਦਾ। ਸੋ ਇਹਦੇ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਲਗਾਤਾਰ ਇਹ ਦੋ ਹਜ਼ਾਰ ਅੱਠ ਤੋਂ ਲੈ ਕੇ ਇਸ ਵਿਸ਼ੇ ਦੇ ਉੱਤੇ ਇਹ ਮੁੱਦੇ ਜਿਹੜੇ ਹੈਗੇ ਚੱਕਦੇ ਆਏ। ਉਸ ਤੋਂ ਪਹਿਲਾਂ ਵੀ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਐਨਵਾਇਰਮੈਂਟ ਦੇ ਮੁੱਦੇ ਨੂੰ ਉਠਾਉਂਦੇ ਆ, ਸੋ ਐਤਕੀ ਵੀ ਇਸ ਮੁੱਦੇ ਨੂੰ ਉਠਾਉਣ ਵਾਸਤੇ ਅਸੀਂ ਆਏ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਇਹਨੂੰ ਮੁੱਖ ਮੁੱਦਾ ਬਣਾਉਣ।
ਅਹ ਤੁਸੀਂ ਵੀ ਰਾਜ ਸਭਾ ਮੈਂਬਰ ਹੋ ਆਮ ਆਦਮੀ ਪਾਰਟੀ ਤੋਂ, ਹੁਣ ਉਹਨਾਂ ਨੇ ਵੀ ਆਪਣੇ ਉਮੀਦਵਾਰ ਲੜਨੇ ਸ਼ੁਰੂ ਕਰ ਦਿੱਤੇ ਨੇ।
ਉਹਦਾ ਸਾਰਿਆਂ ਵਾਸਤੇ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਕਿ ਜੇ ਇਹਨਾਂ ਮੁੱਦਿਆਂ ਨੂੰ ਜਿਹੜੀ ਪੋਲੀਟੀਕਲ ਪਾਰਟੀ ਤਰਜੀਹ ਦਿੰਦੀ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੀਆਂ ਜਿਹੜੀਆਂ ਸਾਡੀਆਂ ਸਮਾਜ ਦੀਆਂ ਸਮੱਸਿਆਵਾਂ ਜਾਂ ਜਿਹੜੇ ਭਖਦੇ ਮੁੱਦੇ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਉੱਤੇ ਦਿੱਤਾ ਜਾਵੇ।
ਸਰ, ਜਦੋਂ ਤੁਸੀਂ